ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਜਿਹੜੀ ਐਨਡੀਪੀਐਸ ਦੇ ਖਿਲਾਫ ਜੰਗ ਚੱਲ ਰਹੀ ਹੈ, ਉਹਦੇ ਵਿੱਚ ਹੀ ਅੱਜ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ 68F property freeze ਦੇ ਜਿਹੜੇ ਕੇਸਿਸ ਹੁੰਦੇ ਨੇ, ਉਹਦੇ ਵਿੱਚ ਬਟਾਲਾ ਪੁਲਿਸ ਵੱਲੋਂ 6 ਕੇਸਾਂ ਦੇ ਵਿੱਚ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ। ਕੁੱਲ ਜਿਹੜੇ ਦੋਸ਼ੀ ਨੇ, 8 ਦੋਸ਼ੀ ਸੀਗੇ ਇਹਦੇ ਵਿੱਚ, ਤੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ, ਜਿਹਦੀ ਵੈਲਿਊ 6 ਕਰੋੜ 67 ਲੱਖ 61,600 ਰੁਪਏ। ਮੈਂ ਰਿਪੀਟ ਕਰਦਾ, 6 ਕਰੋੜ 67 ਲੱਖ 61,600 ਰੁਪੀਸ। ਇਹਦੇ ਵਿੱਚ ਉਹਨਾਂ ਦੀ ਜਿਹੜੀ ਲੈਂਡ ਹੈ ਤੇ ਉਹਦੇ ਤੇ ਜਿਹੜੀ ਕੰਸਟਰਕਸ਼ਨ ਕੀਤੀ ਹੈ, ਇਹ ਪ੍ਰਾਪਰਟੀਆਂ ਨੂੰ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਉੱਥੇ ਭੇਜਿਆ ਗਿਆ ਸੀਗਾ। ਉਹਨਾਂ ਵੱਲੋਂ ਇਹਦੀ ਪੈਰਵਾਈ ਕਰਨ ਤੋਂ ਬਾਅਦ ਇਹਨਾਂ ਦੀ ਅੱਜ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰਸ ਆ ਗਏ ਨੇ। ਡਿਸਟ੍ਰਿਕਟ ਪੁਲਿਸ ਵੱਲੋਂ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਜਿਹੜੇ ਫਰੀਜ਼ਿੰਗ ਆਰਡਰਸ ਨੇ, ਇਹਨਾਂ ਦੀ ਪ੍ਰਾਪਰਟੀਆਂ ਦੇ ਉੱਤੇ ਪੇਸਟ ਕੀਤੇ ਗਏ ਨੇ ਤੇ ਸਾਰਿਆਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਪ੍ਰਾਪਰਟੀ ਫਰੀਜ਼ਿੰਗ ਅੱਜ ਇਹਨਾਂ ਦੀ ਹੋ ਗਈ ਇਹਨਾਂ ਦੀ ਪ੍ਰਾਪਰਟੀ ਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਸਮਗਲਰਸ ਨੇ ਜਾਂ ਐਨਡੀਪੀਐਸ ਦੇ ਅਕਿਊਜ਼ਡ ਨੇ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਜਿਹੜੀਆਂ ਨੇ ਡਰੱਗਸ ਤੋਂ, ਡਰੱਗ ਮਨੀ ਤੋਂ ਆਪਣੀਆਂ ਬਣਾਈਆਂ ਹੋਈਆਂ ਨੇ, ਅਸੀਂ ਉਹਨਾਂ ਨੂੰ ਵੀ ਅੱਗੇ ਫਰੀਜ਼ ਕਰਨ ਦੇ ਪੂਰੀ ਸਾਡੀ ਚੱਲ ਰਹੀ ਹੈ।
ਸਰ, ਇਹ ਕਮਰਸ਼ੀਅਲ ਕੁਆਂਟੀਟੀ ਹੈ ਕੀ ਹੈ ਜੀ?
ਜੀ, ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਹੈਰੋਇਨ ਦੀ ਜਿਹੜੀ ਹੈਗੀ ਹੈ, ਹੈਰੋਇਨ ਦੀ ਜਿਹੜੀ ਸੇਲ ਹੈ, ਡਿਫਰੈਂਟ ਡਿਫਰੈਂਟ ਕੇਸਿਸ ਦੇ ਵਿੱਚ ਡਿਫਰੈਂਟ ਡਿਫਰੈਂਟ ਵੈਲਿਊ ਹੈ।
ਇਹ ਕਿੱਥੇ ਦੇ ਨੇ ਜੀ 6 ਬੰਦੇ?
ਕਿਹੜੀ ਜਗ੍ਹਾ ਕਿਹੜੀ ਹੈ ਜੀ?
ਇਹ ਕਿਲਾ ਲਾਲ ਸਿੰਘ ਦੇ ਨੇ, ਲਖਵਿੰਦਰ ਸਿੰਘ ਹੈ, ਉਮਰੇਵਾਲ, ਜਗਦੀਪ ਸਿੰਘ ਅਕਰਪੁਰਾ। ਇਹ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਅਸੀਂ ਫੁੱਲ ਡਿਟੇਲ ਦੇ ਦਿੰਦੇ ਹਾਂ ਜੀ। ਕੁਲਵਿੰਦਰ ਕੌਰ ਹੈ ਅਕਰਪੁਰਾ ਦੀ। ਸਦਰ ਥਾਣੇ ਦੇ ਵਿੱਚ ਕੋਟਲੀ ਸੂਰਤ ਮੱਲੀ ਦੇ ਗੁਰਪ੍ਰੀਤ ਸਿੰਘ ਹੈ, ਘਣੀਏ ਕੇ ਬਾਂਗਰ ਦੇ ਗੁਰਜੰਟ ਸਿੰਘ ਨੇ ਵਿਲੇਜ ਕੋਠੇ ਦੇ। ਸਿਟੀ ਬਟਾਲਾ ਦੇ ਤਿੰਨ ਕੇਸ ਨੇ, ਜਿਹਦੇ ਵਿੱਚ ਰਾਜਨ ਹੈ, ਖਜੂਰੀ ਗੇਟ ਦਾ, ਸਾਵਨ ਸ਼ਰਮਾ ਅਤਰੀਆਂ ਮੁਹੱਲੇ ਦਾ, ਦੀਪਕ ਸ਼ਰਮਾ ਹੈ, ਇਹ ਕਿਲਾ ਮੁਹੱਲਾ ਨੀਅਰ ਡੀਐਸਪੀ ਰੈਜ਼ੀਡੈਂਸ ਬਟਾਲਾ। ਸੋ ਇਹ ਡਿਫਰੈਂਟ ਸਾਰੇ ਪੁਲਿਸ ਸਟੇਸ਼ਨਸ ਵੱਲੋਂ ਹੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਾਰੇ ਜੇਲ੍ਹ ਚ ਨੇ ਕਿ ਬਾਹਰ ਨੇ ਜੀ?
ਜੀ, ਇਹ ਤੇ ਪੁਰਾਣੇ ਕੇਸ ਨੇ, ਹੋ ਸਕਦਾ ਬੇਲ ਤੇ ਵੀ ਹੋਣ, ਬਟ ਇਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਆਇਡੈਂਟੀਫਾਈ ਕਰਕੇ ਹੁਣ ਫਰੀਜ਼ ਕਰਾਈਆਂ।
ਕਿੰਨੇ ਕਿੰਨੇ ਕੇਸ ਰਜਿਸਟਰਡ ਨੇ ਇਹਨਾਂ ਦੇ?
ਇਹਨਾਂ ਦੇ ਤੇ ਜਿਹੜਾ ਇੱਕ ਇੱਕ ਕੇਸ ਦੀ ਵਿੱਚ ਇੰਡੀਵਿਜੂਅਲ ਕੇਸ ਵਿੱਚ ਬਣਾ ਕੇ ਭੇਜਿਆ ਜਾਂਦਾ ਹੈ ਤੇ ਬਾਕੀ ਹੁਣ ਇਹਨਾਂ ਦੇ ਜਿਹੜੇ ਬਾਕੀ ਕੇਸ ਨੇ ਉਹਨਾਂ ਨੂੰ ਵੀ ਆਇਡੈਂਟੀਫਾਈ ਕੀਤਾ ਜਾਏਗਾ।
ਸਰ, ਇਹਦਾ ਜਿਹੜਾ
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।